ਲਓ ਜੀ, ਹੁਣੇ ਹੁਣੇ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ। ਹੜ੍ਹ ਦਾ ਖਤਰਾ ਮੁੜ ਤੋਂ ਵਾਧਾ ਨਜ਼ਰ ਆ ਰਿਹਾ। ਸਤਲੁਜ ਦਰਿਆ ਦੇ ਪਾਣੀ ਦਾ ਪੱਧਰ ਵਧਣ ਦੇ ਕਰਕੇ ਸਤਲੁਜ ਕੰਢੇ ਵਸਨੀਕਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ ਤੇ ਪ੍ਰਸ਼ਾਸਨ ਦੇ ਵੱਲੋਂ ਅਲਰਟ ਜਾਰੀ ਕਰਕੇ ਨੇੜਲੇ ਇਲਾਕੇ ਖਾਲੀ ਕਰਵਾ ਦਿੱਤੇ ਗਏ ਨੇ। ਉੱਥੇ ਹੀ ਜਾਣਕਾਰੀ ਦੇ ਮੁਤਾਬਿਕ ਹਲਕਾ ਸਾਹਨੇਵਾਲ ਦੀ ਸਸਰਾਲੀ ਕਲੋਨੀ ਦੇ ਬੰਨ੍ਹ ਤੋਂ ਸਤਲੁਜ ਦਾ ਦਰਿਆ ਠਾਠਾ ਮਾਰਦਾ ਨਜ਼ਰ ਆ ਰਿਹਾ, ਜਿਹਦੇ ਚੱਲਦੇ ਮੌਕੇ ਦੇ ਉੱਤੇ ਜਿਹੜੀਆਂ ਕਿ ਅ, ਫੌਜ ਦੀਆਂ ਟੀਮਾਂ ਪਹੁੰਚ ਚੁੱਕੀਆਂ ਨੇ। ਲੋਕਾਂ ਦੇ ਵੱਲੋਂ ਰਾਹਤ ਕਾਰਜ ਸ਼ੁਰੂ ਕਰ ਦਿੱਤਾ ਗਿਆ। ਲੁਧਿਆਣਾ ਦੇ ਪਿੰਡ ਸਸਰਾਲੀ 'ਚ ਸਤਲੁਜ ਦਰਿਆ ਦੇ ਧੂਸੀ ਬੰਨ੍ਹ ਦੇ ਉੱਤੇ ਸੰਕਟ ਮੰਡਰਾ ਚੁੱਕਿਆ, ਜਿਸ ਦੇ ਚੱਲਦੇ ਪਾਣੀ ਦਾ ਵਹਾਅ ਤੇਜ਼ ਹੋ ਗਿਆ, ਪੱਧਰ ਜਿਹੜਾ ਕਿ ਪਾਣੀ ਦਾ ਤੇਜ਼ ਹੋ ਗਿਆ। ਮੌਕੇ ਦੇ ਉੱਤੇ ਪਿੰਡ ਵਾਸੀ ਤੇ ਆਰਮੀ ਦੀਆਂ ਵੱਡੀਆਂ ਵੱਡੀਆਂ ਗੱਡੀਆਂ ਪਹੁੰਚ ਚੁੱਕੀਆਂ ਨੇ। ਬੰਨ੍ਹ ਨੂੰ ਟੁੱਟਣ ਤੋਂ ਬਚਾਉਣ ਦੇ ਲਈ ਅ, ਕੰਮ ਜਿਹੜਾ ਕਿ ਸ਼ੁਰੂ ਕਰ ਦਿੱਤਾ। ਤੁਹਾਨੂੰ ਸਭ ਤੋਂ ਪਹਿਲਾਂ ਤਸਵੀਰਾਂ ਦੇ ਉੱਤੇ ਨਜ਼ਰ ਮਰਵਾਉਂਦੇ ਆ ਕਿ ਕਿਸ ਤਰੀਕੇ ਦੇ ਹਾਲਾਤ ਇਸ ਵਕਤ ਜਿਹੜੇ ਕਿ ਅ, ਸਸਰਾਲੀ 'ਚ ਸਤਲੁਜ ਦਰਿਆ ਦੇ ਉੱਤੇ ਬਣੇ ਹੋਏ ਨੇ ਤੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਜਿਹੜਾ ਕਿ ਪੈਦਾ ਹੋ ਰਿਹਾ ਹੈ। ਉੱਥੇ ਹੀ ਪਿੰਡ ਵਾਸੀਆਂ ਨੇ ਪ੍ਰਸ਼ਾਸਨ ਦੇ ਖਿਲਾਫ ਵੀ ਗੁੱਸਾ ਕੱਢਿਆ, ਕਿਹਾ ਕਿ ਜੇਕਰ ਪਹਿਲਾਂ ਤਿਆਰੀ ਕੀਤੀ ਹੁੰਦੀ ਤਾਂ ਅੱਜ ਲੋਕ ਪਰੇਸ਼ਾਨ ਨਾ ਹੁੰਦੇ, ਕਿਉਂਕਿ ਹਾਲਾਤ ਬੇਕਾਬੂ ਹੋਣ ਦੀ ਕਗਾਰ ਤੇ ਪਹੁੰਚ ਚੁੱਕੇ ਨੇ, ਜਿਸ ਦੇ ਚੱਲਦੇ ਪਿੰਡ ਵਾਸੀਆਂ 'ਚ ਸਹਿਮ ਦਾ ਮਾਹੌਲ ਉਹ ਬਣਿਆ ਹੋਇਆ। ਪਿੰਡ ਵਾਸੀਆਂ ਦੇ ਵੱਲੋਂ ਹੜ੍ਹਾਂ ਦੇ ਬਣੇ ਹਾਲਾਤਾਂ ਤੋਂ ਬਚਣ ਲਈ ਪ੍ਰਸ਼ਾਸਨ ਨੂੰ ਵੀ ਗੁਹਾਰ ਜਿਹੜੀ ਕਿ ਲਗਾਈ ਗਈ ਹੈ। ਨਿਵਾਸੀਆਂ ਦੇ ਵੱਲੋਂ ਆਪਣੇ ਪੱਧਰ ਤੇ ਕ੍ਰੇਨ ਮਸ਼ੀਨਾਂ ਰਾਹੀਂ ਬੰਨਾਂ ਨੂੰ ਮਜ਼ਬੂਤ ਕਰਨ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਤੇ ਮੌਕੇ ਦੇ ਉੱਤੇ ਆਰਮੀ ਦੀਆਂ ਟੀਮਾਂ ਵੀ ਪਹੁੰਚੀਆਂ ਹੋਈਆਂ ਨੇ।
ਮੇਰਾ ਨਾਮ ਰਾਜਕੁਮਾਰ ਹੈ। ਮੈਂ ਇਹ ਸਸਰਾਲੀ ਕਲੋਨੀ, ਸਸਰਾਲੀ ਪਿੰਡ ਪੈਂਦਾ ਹੈ।
ਰਾਜਕੁਮਾਰ ਜੀ, ਕੌਣ ਸਾ ਪਿੰਡ ਹੈ ਇਹ?
ਇਹਦੇ ਨਾਲ ਲੱਗਦੇ ਹੋਏ ਦਸ ਪੰਦਰਾਂ ਪਿੰਡ ਹੋਰ ਵੀ ਬੜੇ ਨੇੜੇ ਨੇੜੇ ਨੇ। ਬੂਥਗੜ੍ਹ ਹੈ, ਰੋਡ ਹੈ, ਗੌਂਸਗੜ੍ਹ ਹੈ, ਮੰਗਲੀ ਹੈ, ਮੰਗਟ ਹੈ।
ਕੀ ਮਾਹੌਲ ਕੀ ਬਣਿਆ ਹੋਇਆ ਇੱਥੇ? ਲਗਾਤਾਰ ਕਹਿ ਰਹੇ ਆ ਪਿੰਡ ਵਾਸੀ ਚਾਰ ਪੰਜ ਦਿਨਾਂ ਤੋਂ ਸੋ ਨਹੀਂ ਰਹੇ, ਲਗਾਤਾਰ ਜਿਹੜੇ ਆ ਲੱਗੇ ਹੋਏ, ਡਟੇ ਹੋਏ ਆ। ਕੀ ਮਾਹੌਲ ਹੈ ਇੱਥੇ, ਕੀ ਹੈ ਦਰਿਆ ਦੇ ਲਾਗੇ, ਕੀ ਹੋਇਆ?
ਮਾਹੌਲ ਬਹੁਤ ਹੀ ਖਰਾਬ ਹੈ ਔਰ ਸਾਰਾ ਹੀ ਪਿੰਡ, ਦਸਾਂ ਦੇ ਦਸਾਂ ਦੇ ਪਿੰਡਾਂ ਦੇ ਬੰਦੇ ਬੜੇ ਜ਼ੋਰ ਸ਼ੋਰ ਨਾਲ ਲੱਗੇ ਆ ਕਿ ਬੰਨ ਨਾ ਟੁੱਟੇ, ਬੰਨ ਨੂੰ ਬੰਨਿਆ ਜਾਏ, ਲੇਕਿਨ ਪ੍ਰਸ਼ਾਸਨ ਵੱਲੋਂ ਘੱਟ ਮਦਦ ਹੋਣ ਕਾਰਨ ਫਿਰ ਵੀ ਪਿੰਡ ਦੇ ਬੰਦੇ ਬੜੀ ਦਲੇਰੀ ਨਾਲ ਲੱਗੇ ਹੋਏ ਆ ਔਰ ਜਿਸ ਤਰ੍ਹਾਂ ਬਚਾਅ ਕਰ ਸਕਦੇ ਆ ਉਹ ਕਰਨਗੇ। ਔਰ ਹਾਲਾਤ ਇਦਾਂ ਦੇ ਖਰਾਬ ਬਣੇ ਹੋਏ ਆ ਕਿ ਪਿੰਡਾਂ ਦੇ ਲੋਕ ਮੇਰੇ ਖਿਆਲ ਨਾਲ ਤਾਂ ਪਿਛਲੇ ਹਫਤੇ ਤੋਂ ਤਾਂ ਸੁੱਤੇ ਹੀ ਨਹੀਂ ਹੋਣੇ। ਔਰ ਝੋਨਾ ਇੰਨਾ ਕੁ ਖੜਾ ਇਸ ਟਾਈਮ ਕਿ ਅਗਰ ਇੱਕ ਵਾਰੀ ਪਾਣੀ ਆਪਣਾ ਰਸਤਾ ਬਣਾ ਲੈਂਦਾ ਹੈ ਔਰ ਇਸ ਝੋਨੇ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਏਗਾ। ਅਗਰ ਰੇਤ ਆ ਗਈ ਤੇ ਇੱਥੇ ਦੋ ਢਾਈ ਸਾਲ ਫਿਰ ਖੇਤੀ ਕਰਨੀ ਵੀ ਔਖੀ ਹੋ ਜਾਏਗੀ। ਮੇਰੀ ਪ੍ਰਸ਼ਾਸਨ ਨੂੰ ਅਪੀਲ ਹੈ ਹਜੇ ਵੀ ਕਿ ਇਹਨੂੰ ਜਿੰਨਾ ਜਲਦੀ ਤੋਂ ਜਲਦੀ ਹੋਰ ਮਦਦ ਪਹੁੰਚਾ ਸਕਦੇ ਆ ਉਹ ਪਹੁੰਚਾਉਣੀ ਚਾਹੀਦੀ ਹੈ। ਪ੍ਰਸ਼ਾਸਨ ਅੱਜ ਕੁਝ ਜਾਗਿਆ ਲੱਗਦਾ ਹੈ, ਉਸ ਤੋਂ ਪਹਿਲੇ ਪ੍ਰਸ਼ਾਸਨ ਦਾ ਕੋਈ ਇੱਥੇ ਨਾਮੋ ਨਿਸ਼ਾਨ ਨਹੀਂ ਸੀ।
ਕਹਿੰਦੇ ਬੰਨ ਟੁੱਟਣ ਦੇ ਕਿਨਾਰੇ ਤੇ ਆਇਆ ਪਿਆ, ਹੁਣ ਦਸ ਫੁੱਟ ਤੇ ਰਹਿ ਗਿਆ ਹੈ।
ਦਸ ਫੁੱਟ ਨਹੀਂ, ਅਗਰ ਬੰਨ ਤੋਂ ਪਿਛਲੇ ਪਾਸੇ ਜਾਈਏ ਤਾਂ ਉੱਥੋਂ ਡੇਢ ਜਾਂ ਦੋ ਫੁੱਟ ਹੀ ਰਹਿ ਗਿਆ ਪਾਣੀ।
ਉੱਥੇ ਬਹੁਤ ਜ਼ਿਆਦਾ ਕੋਈ ਉਹ ਨਹੀਂ ਹੈ, ਲੇਕਿਨ ਸਾਡੇ ਪਿੰਡ ਦੇ ਸਰਪੰਚ ਕਰਮ ਸਿੰਘ ਜੀ ਆਪਣੀ ਟੀਮ ਨੂੰ ਲੈ ਕੇ ਵੀ ਪੂਰੀ ਮਿਹਨਤ ਕਰ ਰਹੇ ਨੇ, ਡਟੇ ਹੋਏ ਆ, ਕੋਸ਼ਿਸ਼ ਕਰ ਰਹੇ ਨੇ ਵੀ ਇਹ ਬੰਨ ਨਾ ਟੁੱਟਿਆ ਟੁੱਟੇ, ਲੇਕਿਨ ਜੋ ਹਾਲਾਤ ਆ ਉਹ ਬੜੇ ਹੀ ਖਤਰਨਾਕ ਹਾਲਾਤ ਨੇ।
ਪਹੁੰਚੇ
ਆ ਬੱਚਿਆਂ ਸਮੇਤ ਪਹੁੰਚੇ ਹੋਏ ਆ ਔਰ ਯੰਗ ਪੀੜ੍ਹੀ ਤਾਂ ਬਹੁਤ ਹੀ ਜ਼ਿਆਦਾ ਪਹੁੰਚੀ ਹੋਈ ਹੈ, ਜਿਹੜੀ ਆਪਣੇ ਇਸ ਟਾਈਮ ਨਾ ਜਾਣ ਦੀ ਪਰਵਾਹ ਕਰਦੇ ਹੋਏ ਵੀ ਜੇਸੀਬੀ ਲਾਈਆਂ ਹੋਈਆਂ ਉਹਨਾਂ ਨੇ ਔਰ ਬੋਰੀਆਂ ਭਰ ਭਰ ਲਾ ਰਹੇ ਆ, ਕੋਈ ਬ੍ਰਿਕਸ਼ ਕੱਟ ਕੇ ਲਾਏ, ਕੌਣ ਪਿੱਛੇ ਜੀ ਹੁਣ ਲੋਹੇ ਦੀਆਂ ਤਾਰਾਂ ਲੈ ਕੇ ਵੀ ਉੱਥੇ ਬੰਨ ਨੂੰ ਆਪਾਂ ਮਜ਼ਬੂਤ ਕਰਨ ਗਏ ਸੀ। ਹੁਣੇ ਇਸ ਆਰਮੀ ਦੀ ਇੱਕ ਅੱਧੀ ਗੱਡੀ ਪਹੁੰਚੀ ਹੈ, ਐਨਡੀਆਰਐਫ ਦੀ ਵੀ ਇੱਕ ਟੀਮ ਆਈ ਹੈ, ਹੁਣੇ ਪਹੁੰਚੀ ਹੈ।
ਆਰਮੀ ਦੀਆਂ ਗੱਡੀਆਂ ਵੀ ਪਹੁੰਚੀਆਂ? ਆਰਮੀ ਦੇ ਨੌਜਵਾਨ ਕਿੰਨੀਆਂ ਕੁ ਗੱਡੀਆਂ ਪਹੁੰਚ ਗਈਆਂ? ਆਰਮੀ ਦੇ ਮੁਲਾਜ਼ਮ ਕਿੰਨੇ ਕੁ ਆ ਗਏ?
ਆਰਮੀ ਦੇ ਮੁਲਾਜ਼ਮ ਵੀ ਵੀਹ ਤੋਂ ਪੱਚੀ ਗੱਡੀਆਂ ਆਈਆਂ ਹੋਈਆਂ ਔਰ ਐਨਡੀਆਰਐਫ ਦੀਆਂ ਵੀ ਗੱਡੀਆਂ ਆਈਆਂ ਤਾਂ ਕਿ ਕੁਝ ਸੇਫ ਸਾਈਡ ਕੀਤੀ ਜਾ ਸਕੇ।
ਹਾਂਜੀ। ਕੀ ਮਾਹੌਲ ਕੀ ਬਣਿਆ ਹੋਇਆ ਇੱਥੇ?
ਮਾਹੌਲ ਤਾਂ ਹਜੇ ਬਹੁਤ ਖਰਾਬ ਹੈ ਜੀ, ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ ਔਰ ਜਦ ਤੱਕ ਇਹ ਬਲਾ ਟਲਦੀ ਨਹੀਂ ਹੈ ਜਦ ਤੱਕ ਤਾਂ ਰਾਤ ਨੂੰ ਨੀਂਦ ਆਉਣ ਦਾ ਮਤਲਬ ਵੀ ਨਹੀਂ ਹੈ ਕਿ ਹਰ ਬੰਦਾ ਡਰਿਆ ਹੋਇਆ। ਪਸ਼ੂਆਂ ਲੋਕਾਂ ਦੇ ਇੱਥੇ ਪਸ਼ੂ ਨੇ, ਝੋਨਾ ਖੜਿਆ ਹੋਇਆ ਹੈ ਔਰ ਲੋਕਾਂ ਦੇ ਘਰਾਂ ਦੇ ਵਿੱਚ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਹਰ ਘਰ ਦੇ ਵਿੱਚ ਇਲੈਕਟ੍ਰੋਨਿਕ ਸਮਾਨ ਬਹੁਤ ਹੁੰਦਾ ਹੈ। ਹਾਲਾਤ ਤਾਂ ਬਹੁਤ ਹੀ ਜ਼ਿਆਦਾ ਖਰਾਬ ਹੈ। ਬਿਲਕੁਲ ਦੇਣਾ ਚਾਹੀਦਾ ਸੀਗਾ ਜੀ। ਜਦ ਉਹਨਾਂ ਨੂੰ ਬਾਰਿਸ਼ ਇੱਕ ਹਫ਼ਤਾ ਕੰਟੀਨਿਊ ਪਹਿਲੇ ਬਾਰਿਸ਼ਾਂ ਦੇ ਦਿਨ ਔਰ ਹਿਮਾਚਲ 'ਚ ਬਾਰਿਸ਼ ਹੋ ਰਹੀ ਹੈ ਔਰ ਸੰਨ ਉੱਨੀ ਸੌ ਅਠਾਸੀ ਦੇ ਵਿੱਚ ਇੱਥੇ ਅਸੀਂ ਆਲਰੇਡੀ ਭੁਗਤ ਚੁੱਕੇ ਹਾਂ, ਉਹਨੂੰ ਦੇਖਦੇ ਹੋਏ ਪ੍ਰਸ਼ਾਸਨ ਨੂੰ ਤਾਂ ਇੱਕ ਘੱਟੋ ਘੱਟ ਨਹੀਂ ਇੱਕ ਮਹੀਨਾ ਪਹਿਲੇ ਜਾਗ ਜਾਣਾ ਚਾਹੀਦਾ ਸੀ, ਜਿਹੜਾ ਬਹੁਤ ਲੇਟ ਜਾਗੇ ਨੇ।
ਹੁਣ ਜੇ ਬੰਨ ਟੁੱਟਦਾ ਕਿੱਥੇ ਤੱਕ ਮਾਰ ਕਰਦਾ ਪਾਣੀ?
ਇਹ ਜੇ ਬੰਨ ਟੁੱਟਦਾ ਜੀ, ਇਹ ਤਾਂ ਘੱਟੋ ਘੱਟ ਨਹੀਂ ਮਾਛੀਵਾੜੇ ਤੋਂ ਲੈ ਕੇ ਆਪਾਂ ਬਸਤੀ ਯੋਧੇਵਾਲ ਤੱਕ ਲੈ ਸਕਦੇ ਹਾਂ, ਇੱਧਰੋਂ ਆਪਣਾ ਜੇਲ੍ਹ ਰੋਡ ਤੱਕ, ਕਿਉਂਕਿ ਉਹਦੇ ਨਾਲ ਬੁੱਢੇ ਦਰਿਆ ਵੀ ਫੁੱਲ ਹੋਣਾ, ਮਾਛੀਵਾੜਾ ਦਰਿਆ ਜਾਂਦਾ ਤੇ ਇਹਦੀ ਮਾਰ ਤਾਂ ਸ਼ਹਿਰ ਤੱਕ ਪੈ ਜਾਂਦੀ ਹੈ।
ਹੁਣ ਅਪੀਲ ਕੀ ਪ੍ਰਸ਼ਾਸਨ ਨੂੰ ਜੇ?
ਮੇਰੇ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਹਜੇ ਵੀ ਟਾਈਮ ਹੈ, ਹਜੇ ਕੁਝ ਹੋਇਆ ਨਹੀਂ, ਹਜੇ ਵੀ ਵੱਧ ਤੋਂ ਵੱਧ ਉੱਥੇ ਜਿਹੜੀ ਆਪਣੀ ਟੀਮਾਂ ਭੇਜ ਕੇ ਬੰਨ ਨੂੰ ਜਿੱਦਾਂ ਬਚਾ ਸਕਦੇ ਆ ਤਾਂ ਉੱਦਾਂ ਬਚਾਉਣਾ ਚਾਹੀਦਾ।
ਸੋ ਦੱਸ ਦੇ ਕਿ ਹੜ੍ਹਾਂ ਦੇ ਬਣੇ ਹਾਲਾਤਾਂ ਨੂੰ ਦੇਖ ਕੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਰਾਹਤ ਬਚਾਅ ਲਈ ਪੈਰਾਮਿਲਟਰੀ ਫੋਰਸ ਦੇ ਪ੍ਰਬੰਧ ਨਾਲ ਮੌਕੇ ਦੇ ਉੱਤੇ ਪਹੁੰਚੇ ਨੇ। ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।